ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਜਦੋਂ ਤੋਂ ਇਸ ਵਾਰ ਸੱਤਾ ਦੇ ਵਿੱਚ ਆਏ ਨੇ ਤੇ ਉਸ ਤੋਂ ਬਾਅਦ ਲਗਾਤਾਰ ਆਪਣੇ ਫੈਸਲਿਆਂ ਨੂੰ ਲੈ ਕੇ ਰੋਜ਼ਾਨਾ ਖਬਰਾਂ ਦਾ ਹਿੱਸਾ ਬਣਦੇ ਰਹਿੰਦੇ ਨੇ, ਮੀਡੀਆ ਦਾ ਹਿੱਸਾ ਬਣਦੇ ਰਹਿੰਦੇ ਨੇ। ਬਹੁਤ ਸਾਰੇ ਜਿਹੜੇ ਫੈਸਲੇ ਨੇ ਟੈਰਿਫ ਨੂੰ ਲੈ ਕੇ ਕੀਤੇ ਜਾਂਦੇ ਨੇ। ਪਹਿਲਾਂ ਜਿਹੜਾ ਕੈਨੇਡਾ ਦੇ ਉੱਪਰ ਟੈਰਿਫ ਲਗਾਇਆ ਜਾਂਦਾ, ਚੀਨ ਦੇ ਉੱਪਰ, ਤੇ ਬੀਤੇ ਦਿਨ ਵੀ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਿਹੜਾ ਬ੍ਰਾਜ਼ੀਲ ਦੇ ਉੱਪਰ ਬ੍ਰਾਜ਼ੀਲ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਕੁਝ ਜਿਹੜਾ ਟਰੰਪ ਦੇ ਟੈਰਿਫ ਨੂੰ ਲੈ ਕੇ ਕੁਝ ਤਿੱਖੀਆਂ ਟਿੱਪਣੀਆਂ ਕਰਦੇ ਨੇ ਤੇ ਫਿਰ ਉਹਨਾਂ ਤੋਂ ਆਉਣ ਵਾਲੇ ਸਮਾਨ ਦੇ ਉੱਪਰ ਵੀ ਪੰਜਾਹ ਪਰਸੈਂਟ ਟੈਰਿਫ ਆ ਜਿਹੜਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਲਗਾ ਦਿੰਦੇ ਨੇ। ਪਰ ਇਸ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਆ ਕਿ ਜਿਹੜਾ ਕੈਨੇਡਾ ਨੂੰ ਵੱਡਾ ਝਟਕਾ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇ ਦਿੱਤਾ, ਜਿਸ ਦੇ ਵਿੱਚ ਕਿ ਜਿਹੜਾ ਪੈਂਤੀ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਗਿਆ, ਜਿੱਥੇ ਕਿ ਜਿਹੜਾ ਬ੍ਰਾਜ਼ੀਲ ਦੇ ਉੱਪਰ ਇਹ ਐਲਾਨ ਕੀਤਾ ਸੀ ਕਿ ਇੱਕ ਅਗਸਤ ਵੀਹ ਸੌ ਪੱਚੀ ਤੋਂ ਜਿਹੜਾ ਬ੍ਰਾਜ਼ੀਲ ਤੋਂ ਆਉਣ ਵਾਲਾ ਅਮਰੀਕਾ ਦੇ ਵਿੱਚ ਸਮਾਨ ਆ ਉਸ ਦੇ ਉੱਪਰ ਪੰਜਾਹ ਪਰਸੈਂਟ ਟੈਰਿਫ ਲੱਗੇਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੁਣ ਟਰੰਪ ਨੇ ਜਿਹੜਾ ਕੈਨੇਡਾ ਤੋਂ ਆਉਣ ਵਾਲੇ ਸਮਾਨ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕੀਤਾ, ਤੇ ਜਿਸ ਦੇ ਵਿੱਚ ਇਹ ਜਿਹੜਾ ਕੈਨੇਡਾ ਵਿਰੁੱਧ ਇੱਕ ਵੱਡਾ ਕਦਮ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੱਕਿਆ। ਇੱਕ ਅਗਸਤ ਵੀਹ ਸੌ ਪੱਚੀ ਤੋਂ ਜਿਹੜਾ ਜਿੰਨਾ ਵੀ ਕੈਨੇਡਾ ਤੋਂ ਵਪਾਰਕ ਸਮਾਨ ਆਵੇਗਾ ਉਸ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਲਾਗੂ ਹੋ ਜਾਵੇਗਾ। ਫੈਸਲਾ ਅਮਰੀਕਾ ਦੇ ਵਿੱਚ ਨਸ਼ੇ ਦੀ ਤਸਕਰੀ ਨੂੰ ਲੈ ਕੇ ਲਿਆ ਗਿਆ, ਯਾਨੀ ਕਿ ਇਸ ਗੱਲ ਦਾ ਹਵਾਲਾ ਦਿੱਤਾ ਗਿਆ ਕਿ ਜਿਹੜਾ ਨਸ਼ੇ ਦੀ ਤਸਕਰੀ ਕੈਨੇਡਾ ਦੇ ਵਿੱਚੋਂ ਜਾਂ ਫਿਰ ਅਮਰੀਕਾ ਦੇ ਵਿੱਚ ਰੋਕਣ ਨੂੰ ਲੈ ਕੇ ਜਿਹੜਾ ਇਹ ਵੱਡਾ ਫੈਸਲਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਲਿਆ। ਟਰੰਪ ਨੇ ਕਿਹਾ ਕਿ ਕੈਨੇਡਾ ਰਾਹੀਂ ਫੈਂਟੇਨਾਈਲ ਦੇ ਵਰਗੇ ਘਾਤਕ ਨਸ਼ੇ ਅਮਰੀਕਾ ਦੇ ਵਿੱਚ ਆਏ ਨੇ, ਯਾਨੀ ਕਿ ਸਿੱਧੇ ਤੌਰ ਤੇ ਡੋਨਾਲਡ ਟਰੰਪ ਨੇ ਜਿਹੜਾ ਫੈਂਟੇਨਾਈਲ ਵਰਗੇ ਨਸ਼ੇ ਜਿਹੜੇ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਫੈਲ ਰਹੇ ਨੇ ਤਾਂ ਉਹਨਾਂ ਦਾ ਇਲਜ਼ਾਮ ਕੈਨੇਡਾ ਦੇ ਉੱਪਰ ਠੋਕ ਦਿੱਤਾ ਹੈ, ਜੋ ਅਮਰੀਕੀ ਨੌਜਵਾਨਾਂ ਦੀ ਜ਼ਿੰਦਗੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਟਰੰਪ ਪ੍ਰਸ਼ਾਸਨ ਮੁਤਾਬਕ ਕੈਨੇਡਾ ਰਾਹੀਂ ਚੀਨ ਤੋਂ ਆਉਂਦੇ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ, ਯਾਨੀ ਕਿ ਟਰੰਪ ਪ੍ਰਸ਼ਾਸਨ ਦਾ ਕਹਿਣਾ ਕਿ ਕੈਨੇਡਾ ਰਾਹੀਂ ਜਿਹੜਾ ਚੀਨ ਤੋਂ ਨਸ਼ੀਲੇ ਪਦਾਰਥ ਆਉਂਦੇ ਨੇ, ਯਾਨੀ ਕਿ ਵਾਇਆ ਚੀਨ ਤੋਂ ਜਿਹੜਾ ਕੈਨੇਡਾ ਹੋ ਕੇ ਨਸ਼ੀਲੇ ਪਦਾਰਥ ਆਉਂਦੇ ਨੇ, ਲੰਬੇ ਸਮੇਂ ਤੋਂ ਚਿੰਤਾ ਜਤਾਈ ਜਾ ਰਹੀ ਸੀ। ਨਾਲ ਦੀ ਨਾਲ ਅਮਰੀਕਾ ਦੇ ਵਿੱਚ ਫੈਂਟੇਨਾਈਲ ਦੇ ਕਾਰਨ ਸਾਲ ਵੀਹ ਸੌ ਤੇਈ ਅਤੇ ਵੀਹ ਸੌ ਚੌਵੀ ਦੇ ਵਿੱਚ ਲਗਭਗ ਪਝੱਤਰ ਹਜ਼ਾਰ ਦੇ ਕਰੀਬ ਮੌਤਾਂ ਹੋਈਆਂ ਨੇ। ਨਸ਼ਾ ਬਹੁਤ ਹੀ ਜ਼ਿਆਦਾ ਘਾਤਕ ਹੁੰਦਾ ਤੇ ਬਹੁਤ ਥੋੜੀ ਮਾਤਰਾ ਦੇ ਵਿੱਚ ਹੀ ਜਿਹੜਾ ਜਾਨਲੇਵਾ ਸਾਬਤ ਹੋ ਜਾਂਦਾ। ਤਾਂ ਟਰੰਪ ਪਹਿਲਾਂ ਵੀ ਜਿਹੜੀਆਂ ਆਪਣੀਆਂ ਵਪਾਰਕ ਨੀਤੀਆਂ ਨੂੰ ਜਿਹੜਾ ਕਠੋਰ ਰੋਕ ਰੋਕਾ ਜਿਹੜਾ ਅਪਣਾਉਂਦੇ ਆਏ ਨੇ, ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਉਹਨਾਂ ਨੇ ਕੈਨੇਡਾ ਤੋਂ ਆਉਣ ਵਾਲੇ ਸਮਾਨ ਦੇ ਉੱਪਰ ਜਿਹੜਾ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਟੈਰਿਫ ਲਗਾਇਆ ਸੀ। ਹੁਣ ਦੋ ਹਜ਼ਾਰ ਪੱਚੀ ਦੀ ਜਿਹੜੀ ਚੋਣੀ ਰੈਲੀ ਜਿਹੜੀ ਚੱਲ ਰਹੀ ਆ ਉਸ ਦੇ ਉੱਪਰ ਵੀ ਟਰੰਪ ਨੇ ਦੁਬਾਰਾ ਜਿਹੜੀਆਂ ਸਖਤ ਰਣਨੀਤੀਆਂ ਰਾਹੀਂ ਆਪਣਾ ਬਿਆਨੀਆ ਨੈਰੇਟਿਵ ਮਜ਼ਬੂਤ ਕਰ ਰਹੇ ਹਨ, ਜਾਣੀ ਕਿ ਇੱਕ ਵਾਰ ਫਿਰ ਤੋਂ ਜਿਹੜਾ ਡੋਨਾਲਡ ਟਰੰਪ ਨੇ ਜਿਸ ਤਰੀਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਟੀਲ ਅਤੇ ਐਲੂਮੀਨੀਅਮ ਜਿਹੜਾ ਕੈਨੇਡਾ ਤੋਂ ਆਉਂਦਾ ਉਸ ਦੇ ਉੱਪਰ ਟੈਰਿਫ ਲਗਾਇਆ, ਤੇ ਉਸ ਦੇ ਉੱਪਰ ਜਿਹੜਾ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਉਸੇ ਤਰੀਕੇ ਦਾ ਬਿਆਨੀਆ ਨੈਰੇਟਿਵ ਆ ਜਿਹੜਾ ਉਸ ਨੂੰ ਮਜ਼ਬੂਤ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਨੂੰ ਹੁਣ ਸਭ ਤੋਂ ਮਜ਼ਬੂਤ ਤੇ ਸਭ ਤੋਂ ਮਹਾਨ ਬਣਾਉਣ ਦੇ ਇਹ ਵੀ ਇੱਕ ਯਤਨਾਂ ਦਾ ਹਿੱਸਾ, ਜਾਣੀ ਕਿ ਜਿਹੜਾ ਡੋਨਾਲਡ ਟਰੰਪ ਅਕਸਰ ਬਿਆਨਾਂ ਦੇ ਵਿੱਚ ਕਹਿੰਦੇ ਰਹਿੰਦੇ ਨੇ ਕਿ ਅਮਰੀਕਾ ਨੂੰ ਜਿਹੜਾ ਸਭ ਤੋਂ ਮਜ਼ਬੂਤ ਬਣਾਉਣਾ, ਸਭ ਤੋਂ ਮਹਾਨ ਬਣਾਉਣਾ, ਤੇ ਉਸੇ ਦਾ ਇਹ ਵੀ ਕਦਮ ਇੱਕ, ਇਹ ਵੀ ਯਤਨ ਇੱਕ ਉਸੇ ਚੀਜ਼ ਦਾ ਹਿੱਸਾ। ਹਾਲਾਂਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਅਜੇ ਅਜੇ ਤੱਕ ਕਿਸੇ ਵੀ ਤਰੀਕੇ ਦੀ ਅਧਿਕਾਰਕ ਪ੍ਰਤੀਕਿਰਿਆ ਇਸ ਨੂੰ ਲੈ ਕੇ ਨਹੀਂ ਆਈ, ਪਰ ਅੰਤਰਰਾਸ਼ਟਰੀ ਵਪਾਰ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਟੈਰਿਫ ਦੋਨਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਸੰਕਟ ਪੈਦਾ ਕਰ ਸਕਦਾ। ਕੈਨੇਡਾ ਅਮਰੀਕਾ ਦਾ ਸਭ ਤੋਂ ਵੱਡਾ ਵਪਾਰ ਭਾਈਚਾਰਾ, ਦੋ ਹਜ਼ਾਰ ਚੌਵੀ ਦੇ ਵਿੱਚ ਦੋਵੇਂ ਦੇਸ਼ਾਂ ਦੇ ਵਿਚਕਾਰ ਲਗਭਗ ਨੌਂ ਸੌ ਅਰਬ ਡਾਲਰ ਦਾ ਜਿਹੜਾ ਵਪਾਰ ਹੋਇਆ ਸੀ, ਪਰ ਹੁਣ ਵੱਡਾ ਨੁਕਸਾਨ ਇਸ ਵਪਾਰ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਕਿ ਜਿਸ ਤਰੀਕੇ ਦੇ ਨਾਲ ਡੋਨਾਲਡ ਟਰੰਪ ਨੇ ਵੱਡਾ ਫੈਸਲਾ ਲਿਆ ਕਿ ਵੱਡਾ ਫੈਸਲਾ ਲਿਆ ਤੇ ਨਾਲ ਦੀ ਨਾਲ ਇਸੇ ਵੱਡੇ ਫੈਸਲੇ ਦੇ ਵਿੱਚ ਇੱਕ ਵੱਡਾ ਇਲਜ਼ਾਮ ਵੀ ਕੈਨੇਡਾ ਦੇ ਉੱਪਰ ਲਗਾਇਆ ਕਿ ਜਿਹੜਾ ਫੈਂਟੇਨਾਈਲ ਦੇ ਨਾਲ ਅਮਰੀਕਾ ਦੇ ਵਿੱਚ ਨਸ਼ਾ ਫੈਲ ਰਿਹਾ ਫੈਂਟੇਨਾਈਲ, ਉਸ ਦੇ ਨਾਲ ਮੌਤਾਂ ਹੋ ਰਹੀਆਂ ਨੇ, ਜਾਣੀ ਕਿ ਉਹ ਜਿਹੜਾ ਨਸ਼ਾ ਵਾਇਆ ਚੀਨ ਤੋਂ ਕੈਨੇਡਾ ਹੋ ਕੇ ਅਮਰੀਕਾ ਦੇ ਵਿੱਚ ਫੈਲਦਾ, ਤੇ ਇਸੇ ਕਰਕੇ ਜਿਹੜਾ ਹੁਣ ਕੈਨੇਡਾ ਦੇ ਉੱਪਰ ਇੱਕ ਅਗਸਤ ਵੀਹ ਸੌ ਪੱਚੀ ਤੋਂ ਜਿਹੜੇ ਆਉਣ ਵਾਲਾ ਸਮਾਨ ਆ ਅਮਰੀਕਾ ਦੇ ਵਿੱਚ ਪੈਂਤੀ ਪਰਸੈਂਟ ਟੈਰਿਫ ਲਾਉਣ ਦਾ ਜਿਹੜਾ ਐਲਾਨ ਆ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਰ ਦਿੱਤਾ ਹੈ।